ਜਿਹੜਾ ਰਫਤਾਰ ਵੀਰੇ ਨੂੰ ਬੋਲਦੇ ਹਨਾ, ਉਹਨਾਂ ਨੂੰ ਭੈਣ ਦੇ ਯਾਰਾਂ ਨੂੰ ਹਨਾ ਕੁੱਟ ਕੇ ਆਉਣਾ ਵਾ।
ਬੱਚਾ ਬੱਚਾ ਹਨਾ ਮਾਣ ਕਰਦਾ। ਇਹ ਬੰਦਾ ਨਾ ਮੇਰੇ ਕੋਲ ਦੋ ਤਿੰਨ ਵਾਰ ਆਇਆ, ਕਹਿੰਦਾ ਰਫਤਾਰ ਬਾਈ ਮੈਨੂੰ ਦੱਸ ਕਿਹੜਾ ਵੀ, ਕਹਿੰਦਾ ਜਿਹੜਾ ਤੈਨੂੰ ਬੋਲਦਾ, ਕਹਿੰਦਾ ਮੈਂ ਕੁੱਟ ਕੇ ਆਉਣਾ ਉਹਨੂੰ। ਦੀਪ ਸਿੱਧੂ ਨੂੰ ਜਾਣਦਾ ਕੌਣ ਆ?
ਉਹ ਤਾਂ ਕੌਮੀ ਯੋਧਾ।
ਹੈਂ?
ਕੌਮੀ ਯੋਧਾ ਉਹ ਤਾਂ।
ਕੌਮੀ ਯੋਧਾ ਨਾ, ਜਾਣਦੇ ਹੋ ਤੁਸੀਂ?
ਹਾਂਜੀ।
ਤੂੰ ਵੀ ਜਾਣਦਾ? ਹਾਂ, ਦੀਪ ਸਿੱਧੂ ਬਾਰੇ ਹਨਾ। ਇੱਕ ਗੱਲ ਦਾ ਮੈਨੂੰ ਬੜਾ ਦੁੱਖ ਆ, ਦਿੱਲੀ ਧਰਨੇ ਦੇ ਵਿੱਚੋਂ ਜਦੋਂ ਦੀਪ ਸਿੱਧੂ ਬਾਈ ਪਲਟੀਨਾ ਮੋਟਰਸਾਈਕਲ ਲੈ ਕੇ ਗਿਆ, ਲੋਕਾਂ ਨੇ ਪੋਸਟਾਂ ਪਾਈਆਂ, ਦੀਪ ਸਿੱਧੂ ਆਏਂ ਹੋ ਗਿਆ, ਪਲਟੀਨਾ ਲੈ ਕੇ ਆਏਂ ਚਲੇ ਗਿਆ, ਫਲਾਨਾ ਧਿਉਂਕਾ। ਉਦੋਂ ਬਾਈ ਕਿਸੇ ਨੇ ਬਾਤ ਨਹੀਂ ਪੁੱਛੀ। ਮਰਨ ਤੋਂ ਬਾਅਦ ਇਕੱਠ ਕੀਤਾ, ਠੀਕ ਆ, ਕਰਨਾ ਵੀ ਚਾਹੀਦਾ ਸੀ। ਬੰਦੇ ਦੀ ਤੁਸੀਂ ਜਿਉਂਦੇ ਜੀ ਜੇ ਕਦਰ ਕਰਦੇ ਨਾ, ਗੱਲ ਹੋਰ ਹੋਣੀ ਸੀ, ਪੰਜਾਬ ਦੇ ਹਾਲਾਤ ਕੁਝ ਹੋਰ ਹੋਣੇ ਸੀ। ਜੇ ਅੱਜ ਤੁਸੀਂ ਦੀਪ ਸਿੱਧੂ ਦੀ ਖਾਤਰ 15 ਤਰੀਕ ਨੂੰ ਨਾ ਪਹੁੰਚੇ, ਉਹ ਕਿਹੜਾ ਨੌਜਵਾਨ ਤੁਹਾਡੀ ਖਾਤਰ ਲੜੂਗਾ, ਮੈਨੂੰ ਐਂ ਦੱਸ ਦਿਓ। ਨੌਜਵਾਨਾਂ ਨੇ ਇਹ ਸੋਚਣਾ ਵੀ ਸਾਲੇ ਜਿਉਂਦੇ ਜੀ ਵੀ ਦੀਪ ਸਿੱਧੂ ਨੂੰ ਗਾਲਾਂ ਕੱਢਦੇ ਰਹੇ, ਮਰਨ ਤੋਂ ਬਾਅਦ ਵੀ ਨਾਲ ਨਹੀਂ ਖੜੇ। ਦੀਪ ਸਿੱਧੂ ਲਈ ਚੌਂਕੀ ਮਾਨ।
ਦੀਪ ਸਿੱਧੂ ਲਈ ਚੌਂਕੀ ਮਾਨ।
ਵੱਡਾ ਇਕੱਠ ਹੋਣਾ ਚਾਹੀਦਾ।
ਵੱਡਾ ਇਕੱਠ ਹੋਣਾ ਚਾਹੀਦਾ। ਜਿਹੜਾ ਰਫਤਾਰ ਵੀਰੇ ਨੂੰ ਬੋਲਦੇ ਹਨਾ, ਉਹਨਾਂ ਨੂੰ ਭੈਣ ਦੇ ਯਾਰਾਂ ਨੂੰ ਹਨਾ ਕੁੱਟ ਕੇ ਆਉਣਾ ਵਾ।
ਇੰਨਾ ਨਹੀਂ ਗੁੱਸਾ ਕਰਨਾ। ਦੇਖ ਲੈ ਬਾਈ, ਇਹ ਚੀਜ਼ ਹੁੰਦੀ ਆ ਹਨਾ ਆਪਦੀ ਜ਼ਿੰਦਗੀ 'ਚ ਬੱਚਾ ਬੱਚਾ ਹਨਾ ਮਾਣ ਕਰਦਾ। ਇਹ ਬੰਦਾ ਨਾ ਮੇਰੇ ਕੋਲ ਦੋ ਤਿੰਨ ਵਾਰ ਆਇਆ, ਕਹਿੰਦਾ ਰਫਤਾਰ ਬਾਈ ਮੈਨੂੰ ਦੱਸ ਕਿਹੜਾ ਵੀ, ਕਹਿੰਦਾ ਜਿਹੜਾ ਤੈਨੂੰ ਬੋਲਦਾ, ਕਹਿੰਦਾ ਮੈਂ ਕੁੱਟ ਕੇ ਆਉਣਾ ਉਹਨੂੰ ਹਨਾ। ਇਹ ਹੁੰਦਾ ਯਾਰ ਪਿਆਰ। ਹੋਰ ਦੱਸ, ਦੀਪ ਸਿੱਧੂ ਨੂੰ ਜਾਣਦਾ ਕੌਣ ਆ?
ਉਹ ਤਾਂ ਕੌਮੀ ਯੋਧਾ।
ਹੈਂ?
ਕੌਮੀ ਯੋਧਾ ਉਹ ਤਾਂ।
ਕੌਮੀ ਯੋਧਾ ਨਾ, ਜਾਣਦੇ ਹੋ ਤੁਸੀਂ?
ਹਾਂਜੀ।
ਤੂੰ ਵੀ ਜਾਣਦਾ? ਹਾਂ, ਦੀਪ ਸਿੱਧੂ ਬਾਰੇ ਹਨਾ। ਤੇ ਗੱਲ ਇਉਂ ਆ ਵੀ 15 ਤਰੀਕ ਨੂੰ ਬਾਈ ਹੁਣੀ ਆਪਣੇ ਨਾਲ ਆ। 15 ਤਰੀਕ ਨੂੰ, ਮਾੜਾ ਜਿਹਾ ਨੇੜੇ ਲਿਆ ਕੈਮਰਾ, 15 ਤਰੀਕ ਨੂੰ ਚੌਂਕੀ ਮਾਨ ਦੀਪ ਸਿੱਧੂ ਬਾਈ ਦੀ ਦੂਜੀ ਬਰਸੀ ਆ। ਉੱਥੇ ਰਿਕਾਰਡ ਤੋੜ ਇਕੱਠ ਹੋਣਾ ਚਾਹੀਦਾ ਮੇਰਾ ਵੀਰ, ਹਨਾ। ਆਪਾਂ ਐਂ ਨਹੀਂ ਹੈਗਾ ਵੀ ਇੰਸਟਾਗ੍ਰਾਮ, ਫੇਸਬੁੱਕ ਦੇ ਉੱਪਰ ਪੋਸਟਾਂ ਪਾਤੀਆਂ, ਲਾਈਵ ਹੋ ਗਏ, ਚਵਲਾਂ ਮਾਰਤੀਆਂ, ਬਸ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਚਾਹੇ ਤੁਹਾਨੂੰ ਜਿੰਨਾ ਮਰਜ਼ੀ ਗੁੱਸਾ ਲੱਗੇ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਜਿੰਨਾ ਚਿਰ ਆਪਾਂ ਗਰਾਊਂਡ ਲੈਵਲ ਦੇ ਉੱਪਰ ਇਕੱਠ ਨਹੀਂ ਕਰਦੇ, ਕਿਵੇਂ ਪਤਾ ਲੱਗੂ ਯਾਰ? ਆਪਾਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾਉਣੇ ਆ ਵੀ ਦੀਪ ਸਿੱਧੂ ਲੱਖਾਂ ਦੀਵੇ ਜਗਾ ਗਿਆ। ਮੈਂ ਵੀ ਦੀਪ ਸਿੱਧੂ ਬਾਈ ਨੂੰ ਦੇਖ ਕੇ ਬੋਲਣ ਲੱਗਿਆ। ਮੇਰੇ ਅੰਦਰ ਵੀ ਜਿਹੜੀ ਅੱਜ ਚੰਗਾਰੀ ਆ, ਉਹ ਦੀਪ ਸਿੱਧੂ ਬਾਈ ਕਰਕੇ ਆ। ਆਹ ਦੋ ਮੁੰਡੇ ਖੜੇ ਆ, ਕਿੰਨੀ ਕੁ ਉਮਰ ਆ ਯਾਰ ਇਹਨਾਂ ਦੀ?
ਦੋ ਜਵਾਕ ਛੋਟੇ ਸਾਹਿਬਜ਼ਾਦਿਆਂ ਵਰਗੇ ਦੇਖੋ ਤੁਸੀਂ ਹਨਾ, ਸਿਰ ਤੇ ਪੱਗਾਂ ਬੰਨੀਆਂ, ਇੱਧਰ ਵੀ ਕੇਸ ਰੱਖੇ ਹੋਏ ਆ ਮੁੰਡੇ ਨੇ, ਛੋਟਾ ਹੀ ਆ। ਇੰਨਾ ਪਿਆਰ ਕਰਦੇ ਆ ਜਿਹੜਾ ਪੰਜਾਬ ਦੀ ਖਾਤਰ ਬੋਲਦਾ। ਆ ਜਵਾਕ ਦਾ ਤੁਸੀਂ ਸੁਣ ਹੀ ਲਿਆ। ਮੇਰੇ ਕੋਲ ਨਾ ਅੱਜ ਦਿਹਾੜੀ 'ਚ ਪੰਜ ਵਾਰ ਆ ਗਿਆ, ਅਸੀਂ ਵਿਆਹ ਤੇ ਆਏ ਹੋਏ ਸੀ। ਵੀ ਕਹਿੰਦਾ ਰਫਤਾਰ ਸਿਆਂ, ਕਹਿੰਦਾ ਜਿਹੜਾ ਤੈਨੂੰ ਬੋਲਦਾ ਸਾਲੇ ਕੁੱਟਣੇ ਆ ਆਪਾਂ ਜਾ ਕੇ। ਹੁਣ ਜਵਾਕ ਨੂੰ ਕੀ ਪਤਾ ਯਾਰ, ਇੱਕ ਪਿਆਰ ਆ ਹਨਾ, ਕਿਉਂ ਵੀ?
ਹਾਂਜੀ।
ਤੂੰ ਮੇਰੀਆਂ ਵੀਡੀਓ ਦੇਖ, ਕਿੰਨੀਆਂ ਕੁ ਦੇਖੀਆਂ ਅੱਜ ਤੱਕ?
ਸਾਰੀਆਂ ਦੇਖੀਆਂ।
ਸਾਰੀਆਂ ਦੇਖੀਆਂ?
ਹਾਂਜੀ।
ਠੀਕ ਆ। ਆਹ ਦੇਖ ਲਓ ਹਨਾ, ਮੈਂ ਦੀਪ ਸਿੱਧੂ ਬਾਈ ਬਾਰੇ ਪੁੱਛਿਆ, ਕਹਿੰਦੇ ਵੀ ਆਪਣਾ ਕੌਮੀ ਯੋਧਾ ਉਹ। ਜਦੋਂ ਜਵਾਕਾਂ ਨੂੰ ਯਾਰ ਇੰਨੀ ਸੁਰਤ ਆ, ਤੇ ਜਿਹੜੇ ਮੇਰੀ ਉਮਰ ਦੇ ਆ ਜਾਂ ਮੇਰੀ ਉਮਰ ਤੋਂ ਵੱਡੇ ਆ, ਹੁਣ ਜਵਾਕਾਂ ਦੇ ਦਿਲਾਂ ਦੇ ਵਿੱਚ ਦੀਪ ਸਿੱਧੂ ਰਾਜ ਕਰਦਾ, ਠੀਕ ਆ ਨਾ? ਤੇ ਜਿਹੜੇ ਮੇਰੀ ਉਮਰ ਦੇ ਆ ਜਾਂ ਮੇਥੋਂ ਵੱਡੀ ਉਮਰ ਦੇ ਆ, ਆਪਾਂ ਕਿਉਂ ਨਹੀਂ ਖੜਦੇ ਯਾਰ? ਪਿਛਲੀ ਬਰਸੀ ਸੀ ਦੀਪ ਸਿੱਧੂ ਬਾਈ ਦੀ, ਬਾਈ ਅਫਸੋਸ ਦੇ ਨਾਲ ਮੈਨੂੰ ਕਹਿਣਾ ਪੈਂਦਾ, ਇਕੱਠ ਨਹੀਂ ਹੋਇਆ, ਨਹੀਂ ਪਹੁੰਚੇ ਬੰਦੇ, ਜਿੰਨਾ ਇਕੱਠ ਹੋਣਾ ਚਾਹੀਦਾ ਸੀ ਨਹੀਂ ਇਕੱਠ ਹੋਇਆ। ਹੁਣ 15 ਤਰੀਕ ਦੀ ਬਰਸੀ ਆ ਦੀਪ ਸਿੱਧੂ ਬਾਈ ਦੀ। ਨਾ ਤਾਂ ਤੁਸੀਂ ਦੀਪ ਸਿੱਧੂ ਬਾਈ ਦੀ ਜਿਉਂਦੇ ਜੀ ਕਦਰ ਕੀਤੀ, ਹੁਣ ਮਰਨ ਤੋਂ ਬਾਅਦ ਕਦਰ ਕਰ ਲਓ। ਸਿਰਫ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਦੇ ਨਾਲ ਕੁਛ ਨਹੀਂ ਹੋਣਾ ਮੇਰਾ ਵੀਰ, ਠੀਕ ਹੈ ਨਾ? ਜਿਉਂਦੇ ਜੀ ਇੱਕ ਗੱਲ ਦਾ ਮੈਨੂੰ ਬੜਾ ਦੁੱਖ ਆ, ਦਿੱਲੀ ਧਰਨੇ ਦੇ ਵਿੱਚੋਂ ਜਦੋਂ ਦੀਪ ਸਿੱਧੂ ਬਾਈ ਪਲਟੀਨਾ ਮੋਟਰਸਾਈਕਲ ਲੈ ਕੇ ਗਿਆ, ਲੋਕਾਂ ਨੇ ਪੋਸਟਾਂ ਪਾਈਆਂ, ਦੀਪ ਸਿੱਧੂ ਆਏਂ ਹੋ ਗਿਆ, ਪਲਟੀਨਾ ਲੈ ਕੇ ਆਏਂ ਚਲੇ ਗਿਆ, ਫਲਾਨਾ ਧਿਉਂਕਾ। ਉਦੋਂ ਬਾਈ ਕਿਸੇ ਨੇ ਬਾਤ ਨਹੀਂ ਪੁੱਛੀ। ਮਰਨ ਤੋਂ ਬਾਅਦ ਇਕੱਠ ਕੀਤਾ, ਠੀਕ ਆ, ਕਰਨਾ ਵੀ ਚਾਹੀਦਾ ਸੀ। ਬੰਦੇ ਦੀ ਤੁਸੀਂ ਜਿਉਂਦੇ ਜੀ ਜੇ ਕਦਰ ਕਰਦੇ ਨਾ, ਗੱਲ ਹੋਰ ਹੋਣੀ ਸੀ, ਪੰਜਾਬ ਦੇ ਹਾਲਾਤ ਕੁਛ ਹੋਰ ਹੋਣੇ ਸੀ। ਆ ਦੋ ਮੁੰਡੇ ਮੇਰੇ ਨਾਲ ਖੜੇ ਆ, ਦੋ ਜਵਾਕ, ਇੱਕ ਆ ਖੱਬੀ ਸਾਈਡ ਖੜਾ, ਇੱਕ ਆ ਸੱਜੀ ਸਾਈਡ। ਦੋਨਾਂ ਨੇ ਇੱਕੋ ਗੱਲ ਕਹੀ ਆ, ਕਹਿੰਦੇ ਦੀਪ ਸਿੱਧੂ ਸਾਡਾ ਕੌਮੀ ਯੋਧਾ ਸੀ। ਤੇ ਹੁਣ 15 ਤਰੀਕ ਨੂੰ ਇਕੱਠ ਹੋਣਾ ਚਾਹੀਦਾ ਚੌਂਕੀ ਮਾਨ, ਪਤਾ ਲੱਗੇ ਵੀ ਅੱਜ ਵੀ ਦੀਪ ਸਿੱਧੂ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ। ਇਹ ਇਕੱਠ ਹੋਣਾ ਚਾਹੀਦਾ। ਤੇ 15 ਤਰੀਕ ਦਾ ਮੈਂ ਸੁਨੇਹਾ ਤੁਹਾਨੂੰ ਦੇਤਾ। 15 ਤਰੀਕ ਨੂੰ ਸੁੱਖ ਜਗਰਾਉਂ, ਮੈਂ, ਜਿੰਨੇ ਵੀ ਹੋਰ ਆਗੂ ਆ, ਸਾਡੇ ਵੀਰ ਜਿੰਨੇ ਨਾਲ ਖੜੇ ਆ, ਅਸੀਂ ਤਾਂ ਪਹੁੰਚਾਂਗੇ। ਬਾਕੀ ਗੱਲ ਬਾਈ ਤੁਹਾਡੇ ਸਿਰ ਤੇ ਆ, ਪਹੁੰਚਣਾ ਨਹੀਂ ਪਹੁੰਚਣਾ। ਜੇ ਅੱਜ ਤੁਸੀਂ ਦੀਪ ਸਿੱਧੂ ਦੀ ਖਾਤਰ 15 ਤਰੀਕ ਨੂੰ ਨਾ ਪਹੁੰਚੇ, ਉਹ ਕਿਹੜਾ ਨੌਜਵਾਨ ਤੁਹਾਡੀ ਖਾਤਰ ਲੜੂਗਾ, ਮੈਨੂੰ ਐਂ ਦੱਸ ਦਿਓ। ਨੌਜਵਾਨਾਂ ਨੇ ਇਹ ਸੋਚਣਾ ਵੀ ਸਾਲੇ ਜਿਉਂਦੇ ਜੀ ਵੀ ਦੀਪ ਸਿੱਧੂ ਨੂੰ ਗਾਲਾਂ ਕੱਢਦੇ ਰਹੇ, ਮਰਨ ਤੋਂ ਬਾਅਦ ਵੀ ਨਾਲ ਨਹੀਂ ਖੜੇ। ਆਜੋ ਬਜ਼ੁਰਗੋ, ਨਾਲ ਆਜੋ ਤੁਸੀਂ।
ਆ ਜਾਓ, ਆ ਜਾਓ। ਤੁਹਾਡੀ ਗੱਲ ਦਾ ਹੋਰ ਪ੍ਰਭਾਵ ਪੈਂਦਾ, ਨਾਲ ਖੜੋ ਆ ਕੇ। ਤੇ ਬਾਈ ਹੁਣੀ ਮੇਰੇ ਨਾਲ ਖੜੇ ਆ। ਬਾਈ, ਤੁਸੀਂ ਵੀ ਦੋ ਸ਼ਬਦ ਕਿਹੋ ਹਨਾ, ਆ ਜਾਓ ਮਾੜਾ ਜਿਹਾ। ਆ ਖੜੋ ਨਾਲ। ਸੋ ਇਸ ਕਰਕੇ ਇਹ ਮੇਰੀ ਵੀਡੀਓ ਜਿਹੜਾ ਬੰਦਾ ਦੀਪ ਸਿੱਧੂ ਨੂੰ ਪਿਆਰ ਕਰਦਾ, ਸ਼ੇਅਰ ਕਰਕੇ ਹਰ ਇੱਕ ਨੌਜਵਾਨ ਦੇ ਫੋਨ ਦੇ ਵਿੱਚ ਪਹੁੰਚਦੀ ਕਰ ਦਿਓ ਕਿ 15 ਤਰੀਕ ਨੂੰ ਚੌਂਕੀ ਮਾਨ ਕਿਸੇ ਵੀ ਹਾਲਤ ਦੇ ਵਿੱਚ ਪਹੁੰਚਣਾ ਹੀ ਪਹੁੰਚਣਾ। ਕੱਲੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਦੇ ਨਾਲ ਕੁਛ ਨਹੀਂ ਹੁੰਦਾ, ਗਰਾਊਂਡ ਲੈਵਲ ਦੇ ਉੱਪਰ ਨਾਲ ਖੜਨਾ ਚਾਹੀਦਾ, ਤਾਂ ਕਿ ਪਤਾ ਲੱਗੇ ਵੀ ਅੱਜ ਵੀ ਜਿਹੜਾ ਯੂਥ ਆ, ਜਿਹੜੇ ਨੌਜਵਾਨ ਆ, ਦੀਪ ਸਿੱਧੂ ਬਾਈ ਦੀ ਸੋਚ ਦੇ ਉੱਪਰ ਤੁਰਦੇ ਆ। ਤੇ ਆ ਮੇਰੇ ਨਾਲ ਵੱਡਾ ਵੀਰ ਖੜਾ। ਬਾਈ, ਦੋ ਗੱਲਾਂ ਤੁਸੀਂ ਕਹਿ ਦਿਓ।
ਬਿਲਕੁਲ ਵੀਰੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬਾਈ ਦੀ ਬਰਸੀ ਆ ਰਹੀ ਆ। ਪਿਛਲੀ ਵਾਰ ਸਾਨੂੰ ਬਹੁਤ ਉਮੀਦਾਂ ਸੀਗੀਆਂ, ਚਲੋ ਅਸੀਂ ਲੋਕਲ ਹੀ ਆ ਉਸ ਪਿੰਡ ਦੇ ਚੌਂਕੀ ਮਾਨ ਤੋਂ ਜਿੱਥੇ ਸਮਾਗਮ ਹੋ ਰਿਹਾ ਵਾ, ਤੇ ਚਲੋ ਓਨਾ ਇਕੱਠ ਨਹੀਂ ਹੋਇਆ। ਸਾਨੂੰ ਇਸ ਵਾਰ ਹੱਥ ਜੋੜ ਕੇ ਬੇਨਤੀ ਆ, ਵੈਸੇ ਸਾਨੂੰ ਬੇਨਤੀਆਂ ਕਰਨ ਦੀ ਲੋੜ ਨਾ ਪਵੇ, ਜਿਹੜਾ ਉਹ ਕਾਰਜ ਕਰ ਗਿਆ ਸਾਡੇ ਲਈ, ਉਹ ਕੌਮੀ ਯੋਧਾ ਵਾ, ਸਾਨੂੰ ਤਾਂ ਬੇਨਤੀਆਂ ਕਰਨ ਦੀ ਲੋੜ ਨਾ ਪਵੇ। ਵੀਰੇ, ਜਿਵੇਂ ਬਾਈ ਦੀਪ ਦੇ ਭੋਗ ਤੇ ਫਤਿਹਗੜ੍ਹ ਸਾਹਿਬ ਇਕੱਠ ਹੋਇਆ, ਉਵੇਂ ਰੋਡ ਜਾਮ ਕਰ ਦਿਓ, ਠੀਕ ਆ, ਪਤਾ ਲੱਗੇ ਵੀ ਕਿਸੇ ਕੌਮੀ ਯੋਧੇ ਦੀ ਬਰਸੀ ਮਨਾਈ ਜਾ ਰਹੀ ਆ, ਸਾਰੀ ਦੁਨੀਆ 'ਚ ਮੈਸੇਜ ਪਹੁੰਚਣਾ ਚਾਹੀਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜ਼ਰੂਰ ਵੱਧ ਚੜ੍ਹ ਕੇ ਆਪਣਾ ਫਰਜ਼ ਸਮਝ ਕੇ, ਠੀਕ ਆ ਜੀ, ਜੋ ਦੀਪ ਜਗਾ ਗਿਆ ਉਹ ਤੇ ਆਪਾਂ ਪਹਿਰਾ ਦੇਣਾ ਵਾ, ਉਹ ਸੋਚ ਤੇ, ਉਹ ਰਾਹ ਤੇ ਸਾਨੂੰ ਚੱਲਣ ਦੀ ਲੋੜ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਹੱਥ ਜੋੜ ਕੇ ਦੁਬਾਰਾ ਫੇਰ ਕਿ ਜ਼ਰੂਰ ਵੱਧ ਚੜ੍ਹ ਕੇ ਹਾਜ਼ਰੀ ਭਰਿਓ ਜੀ। ਹਾਂਜੀ।
ਆਜੋ ਵੀ, ਤੁਸੀਂ ਵੀ ਕਹੋ। ਪੁੱਤ, ਤੂੰ ਕਹਿ 15 ਤਰੀਕ ਨੂੰ ਚੌਂਕੀ ਮਾਨ ਪਹੁੰਚਣਾ ਸਾਰਿਆਂ ਨੇ ਦੀਪ ਸਿੱਧੂ ਬਾਈ ਲਈ।
15 ਤਰੀਕ ਨੂੰ ਚੌਂਕੀ ਮਾਨ ਦੀਪ ਸਿੱਧੂ ਲਈ ਪਹੁੰਚਣਾ ਵਾ ਚੌਂਕੀ ਮਾਨ।
ਸਾਰੇ ਪੰਜਾਬ ਨੇ ਪਹੁੰਚਣਾ, ਤੂੰ ਕਹਿ।
ਸਾਰੇ ਪੰਜਾਬ ਨੇ ਪਹੁੰਚਣਾ।
ਤੂੰ ਕਹਿ ਜੇ ਪੰਜਾਬ ਦਾ ਕੋਈ ਨੌਜਵਾਨ ਨਾ ਪਹੁੰਚਿਆ, ਤੂੰ ਕਹਿ ਕੱਲ ਨੂੰ ਲੋਕ ਮਿਹਣੇ ਮਾਰਨਗੇ ਵੀ ਦੀਪ ਸਿੱਧੂ ਦੇ ਪਿੱਛੇ ਕੋਈ ਨਹੀਂ ਖੜਿਆ।
ਜੇ ਕੱਲ ਨੂੰ ਕੋਈ ਨਾ ਉੱਠਿਆ ਹਨਾ, ਤੇ ਉਹ ਦੀਪ ਸਿੱਧੂ ਦੇ ਪਿੱਛੇ ਕੱਲ ਨੂੰ ਮਿਹਣੇ ਮਾਰਨਗੇ ਫਿਰ।
ਹਾਂ, ਵੀ ਪੰਜਾਬ ਦੇ ਮੁੰਡੇ ਖੜੇ ਨਹੀਂ।
ਬਈ ਪੰਜਾਬ ਦੇ ਮੁੰਡੇ ਖੜੇ ਨਹੀਂ ਗੇ।
ਸੋ ਇਸ ਕਰਕੇ ਬੇਨਤੀ ਆ ਵੀ 15 ਤਰੀਕ ਨੂੰ ਚੌਂਕੀ ਮਾਨ ਵੱਡਾ ਇਕੱਠ ਹੋਣਾ ਚਾਹੀਦਾ।
ਇਸ ਤਰੀਕ ਉਹ ਇਸ ਤਰੀਕ ਇਸ ਕਰਕੇ ਬੇਨਤੀ ਆ, 15 ਫਰਵਰੀ।
ਕਰਕੇ ਬੇਨਤੀ ਆ। ਹਾਂ, ਦੀਪ ਸਿੱਧੂ ਲਈ ਚੌਂਕੀ ਮਾਨ।
ਦੀਪ ਸਿੱਧੂ ਲਈ ਚੌਂਕੀ ਮਾਨ ਵੱਡਾ ਇਕੱਠ ਹੋਣਾ ਚਾਹੀਦਾ।
ਵੱਡਾ ਇਕੱਠ ਹੋਣਾ ਚਾਹੀਦਾ। ਦੀਪ ਸਿੱਧੂ ਜਿੰਦਾਬਾਦ।
ਦੀਪ ਸਿੱਧੂ ਜਿੰਦਾਬਾਦ।
ਹਾਂ, ਦੀਪ ਸਿੱਧੂ ਦੀ ਸੋਚ ਤੇ ਆਪਾਂ ਪਹਿਰਾ ਦੇਣਾ ਸਾਰਿਆਂ ਨੇ।
ਦੀਪ ਸਿੱਧੂ ਦੀ ਸੋਚ ਤੇ ਆਪਾਂ ਪਹਿਰਾ ਦੇਣਾ ਸਾਰਿਆਂ ਨੇ।
ਦੇਖ ਲਓ ਬਈ, ਜਵਾਕਾਂ ਨੇ ਵੀ ਹੁਣ ਦੋਨਾਂ ਨੇ ਕਹਿਤਾ, ਸੋ ਇਸ ਕਰਕੇ ਪੈਠਣਾ ਲਵਾ ਦਿਓ, ਪਤਾ ਲੱਗਣਾ ਚਾਹੀਦਾ ਵਿਰੋਧੀਆਂ ਨੂੰ ਜਿਹੜੇ ਉਸ ਸਮੇਂ ਵਿਰੋਧ ਕਰਦੇ ਸੀ। ਦੀਪ ਸਿੱਧੂ ਬਾਈ ਸਾਰਾ ਕੁਝ ਛੱਡ ਕੇ ਆਇਆ, ਨਾ ਪੈਸੇ ਧੇਲੇ ਦੀ ਕਮੀ ਸੀ ਬੰਦੇ ਦੇ ਕੋਲ, ਨਾ ਕੁਛ ਹੋਰ।
ਕਰੋੜਾਂ ਦੇ ਵਿੱਚ ਖੇਡਦਾ ਸੀ, ਆ ਕੇ ਪੱਲੀਆਂ ਤੇ ਬਰਾਬਰ ਬੈਠਾ। ਜੇ ਅੱਜ ਆਪਾਂ ਇਹੋ ਜਿਹੇ ਬੰਦੇ ਦੀ ਕਦਰ ਨਾ ਕੀਤੀ, ਜਿਵੇਂ ਦੀਪ ਸਿੱਧੂ ਬਾਈ ਕਹਿੰਦਾ ਸੀ ਨਾ ਵੀ ਮਿਹਣਾ ਨਾ ਖੱਟ ਲਿਓ ਕੌਮ ਦਾ। ਦੀਪ ਸਿੱਧੂ ਬਾਈ ਲੱਖਾਂ ਦੀਪ ਜਗਾ ਗਿਆ, ਦੋ ਦੀਪ ਸੱਜੇ ਖੱਬੇ ਖੜੇ ਨੇ ਮੇਰੇ। ਕਿੰਨੀਆਂ ਕੁ ਉਮਰਾਂ ਨੇ ਇਹਨਾਂ ਦੀਆਂ ਦੇਖ ਲਓ। ਇਹਨਾਂ ਨੇ ਵੀ ਬੇਨਤੀ ਕੀਤੀ ਆ, ਕਹਿੰਦੇ 15 ਤਰੀਕ ਨੂੰ ਚੌਂਕੀ ਮਾਨ ਪਹੁੰਚਣਾ, ਵੱਡਾ ਇਕੱਠ ਹੋਣਾ ਚਾਹੀਦਾ। ਹੁਣ ਤੁਹਾਡੇ ਹੱਥ ਆ ਇਹ ਚੀਜ਼ਾਂ, ਤੁਹਾਡੇ ਹੱਥ ਆ। ਕੱਲ ਨੂੰ ਕਿਤੇ ਇਤਿਹਾਸ ਦੇ ਵਿੱਚ ਇਹ ਨਾ ਲਿਖਿਆ ਜਾਵੇ ਵੀ ਦੀਪ ਸਿੱਧੂ ਆਪਦੀ ਕੌਮ ਦੀ ਖਾਤਰ ਮਰ ਗਿਆ, ਉਹਦੇ ਜਾਣ ਤੋਂ ਬਾਅਦ ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ। ਇਹ ਗੱਲਾਂ ਜਿਹੜੀਆਂ ਇਤਿਹਾਸ ਦੇ ਵਿੱਚ ਲਿਖੀਆਂ ਜਾਣੀਆਂ, ਇਤਿਹਾਸ ਕਿਹਨੇ ਸੁਣਾਉਣਾ? ਇਹਨਾਂ ਨੇ, ਇਹਨਾਂ ਨੇ ਸੁਣਾਉਣਾ ਗਾਹਾਂ ਆਪਦੇ ਜਵਾਕਾਂ ਨੂੰ ਵੀ ਐਡੇ ਐਡੇ ਯੋਧੇ ਹੋਏ ਆ, ਸਾਡੇ ਪੰਜਾਬੀਆਂ ਨੇ ਕਦਰ ਨਹੀਂ ਕੀਤੀ। ਸੋ ਇਸ ਕਰਕੇ 15 ਤਰੀਕ ਨੂੰ ਵੱਡਾ ਇਕੱਠ, ਰਿਕਾਰਡ ਤੋੜ ਜਿਹੜਾ ਇਕੱਠ ਆ ਚੌਂਕੀ ਮਾਨ ਹੋਣਾ ਚਾਹੀਦਾ। ਇੰਨੀਆਂ ਬੇਨਤੀਆਂ ਮੈਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।